ਦਿਖਾਈ ਦਿੱਤੀਆਂ ਤੇ ਉਸ ਨੂੰ ਲੈ ਕੇ ਇੱਕ ਪੱਖ ਤਾਂ ਸਾਹਮਣੇ ਆਇਆ ਸੀ, ਪਰ ਹੁਣ ਦੂਸਰਾ ਪੱਖ ਵੀ ਸਾਹਮਣੇ ਆ ਗਿਆ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਤੇ ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਪਰਿਵਾਰਕ ਸਦੱਸਿਆਂ ਨੇ ਕਿਹਾ ਹੈ ਕਿ ਪੁਲਿਸ ਨੇ ਉਹਨਾਂ ਦੇ ਗਿਆਰਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਹੈ ਤੇ ਉਹਨਾਂ ਵੱਲੋਂ ਅ, ਵੀ ਕੁਝ ਲੋਕ ਜਿਹੜੇ ਨੇ ਉਹ ਘਾਇਲ ਕੀਤੇ ਗਏ ਨੇ, ਜ਼ਖਮੀ ਹੋਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਉਹਨਾਂ ਦੀ ਗੱਲ ਵੀ ਸੁਣੀ ਜਾਵੇ ਤੇ ਉਹਨਾਂ ਨੂੰ ਇਨਸਾਫ ਵੀ ਦਿਵਾਇਆ ਜਾਵੇ।
ਸ਼ਿਵਮ ਦੀ ਵਾਈਫ ਸਰ, ਉਸ ਦਿਨ ਕੂੜੇ ਤੋਂ ਲੜਾਈ ਹੋਈ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਤੱਕ ਕਿ ਉਹ ਮੁੰਡੇ ਸ਼ਰੇਆਮ ਘੁੰਮੇ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲੇਦਾ। ਉਹਨਾਂ ਦੇ ਬੰਦੇ ਬਹੁਤ ਸ਼ਰੇਆਮ ਨੰਗੇ ਤਲਵਾਰਾਂ ਲੈ ਕੇ ਆਏ ਸਰ। ਅਸੀਂ ਉਹਨਾਂ ਨੂੰ ਵੀਡੀਓ ਵੀ ਦਿਖਾਈ, ਬਟ ਉਹ ਨਹੀਂ ਮੰਨ ਰਹੇ, ਬੋਲਦੇ ਇਹ ਵੀਡੀਓ ਨਹੀਂ ਹੈ। ਅਸੀਂ ਇਹ ਚਾਹੁੰਦੇ ਹਾਂ, ਸੱਟਾਂ ਸਾਰਿਆਂ ਦੇ ਲੱਗਿਆ ਸਰ, ਸਾਡਾ ਵੀ ਇੱਕ ਆਦਮੀ ਹੈ, ਸਾਡੇ ਬੜੇ ਭਈਆ ਸਰ, ਉਹਨਾਂ ਦੀ ਕੰਡੀਸ਼ਨ ਬਹੁਤ ਹੀ ਮਾੜੀ ਹੈ। ਉਹਨਾਂ ਦੇ ਵੀ ਚਾਰ ਬੇਟੀਆਂ ਸਰ। ਸਾਨੂੰ ਇਨਸਾਫ ਨਹੀਂ ਮਿਲੇਦਾ, ਨਾ ਸਾਡੀ ਕੋਈ ਸੁਣਵਾਈ ਸੁਣਵਾਈ ਹੋਈ ਦੀ ਹੈ।
ਸਰ, ਇਹ ਦੋ ਕੁ ਮਹੀਨੇ ਪਹਿਲਾਂ ਕੂੜੇ ਦੀ ਗੱਲ ਹੋਈ ਸੀ ਤੇ ਕੂੜੇ ਤੋਂ ਗੱਲ ਹੋਈ ਸੀ, ਜਨਾਨੀਆਂ ਜਨਾਨੀਆਂ ਦੀ ਗੱਲ ਸੀ ਇਹ, ਠੀਕ ਆ। ਇਹ ਜਿੰਮੀ ਮੁੰਡੇ ਨੇ ਸਾਡੇ ਘਰ ਵਿੱਚ ਆ ਕੇ ਬੰਦੇ ਪਵਾਤੇ, ਠੀਕ ਹੈ। ਮੇਰੇ ਪਾਪਾ ਦੇ ਉਹਨਾਂ ਨੇ ਬਾਂਹ ਤੇ ਸੱਟ ਲਾਈ, ਠੀਕ ਆ। ਮੇਰਾ ਬ੍ਰਦਰ ਇੱਕ ਸੀਰੀਅਸ ਆ, ਐਮ ਬਹੁਤ ਜ਼ਿਆਦਾ ਸੀਰੀਅਸ ਆ ਉਹ, ਠੀਕ ਹੈ। ਸ਼ਸ਼ੀ ਦਾ ਨਾਂ ਪਾਇਆ ਉਹਨਾਂ ਨੇ, ਸੋਨੂ ਦਾ ਨਾਂ ਪਾਇਆ, ਠੀਕ ਹੈ। ਮੇਰੀ ਸਿਸਟਰ ਦੇ ਸੱਟ ਲੱਗੀ, ਸ਼ਿਵਮ ਦਾ ਨਾਂ ਪਾਇਆ ਉਹਨਾਂ ਨੇ। ਸਿਸਟਰ ਦਾ ਕਿਉਂ ਨਾਂ ਪਾਇਆ ਸਰ? ਇਨਸਾਫ ਦੀ ਗੱਲ ਹੋਣੀ ਚਾਹੀਦੀ। ਜਦ ਬੰਦਿਆਂ ਬੰਦੇ ਦੀ ਗੱਲ ਆ, ਉਹਨਾਂ ਦਾ ਨਾਮ ਪਾਉਣ ਨਾ। ਨਾ ਸਰ ਸਾਡੀ ਕੋਈ ਸੁਣਵਾਈ ਕਰ ਰਿਹਾ ਕੋਈ, ਪ੍ਰਸ਼ਾਸਨ ਵੀ ਨਹੀਂ ਕੋਈ ਸੁਣਵਾਈ ਕਰ ਰਹੀ। ਸਰ, ਆਪਾਂ ਐਚ ਨੂੰ ਕਿੰਨੀ ਵਾਰੀ ਵੀਡੀਓ ਦਿਖਾਈ, ਉਹਨਾਂ ਨੇ ਕੋਈ ਉਹਨਾਂ ਤੇ ਕੰਪਲੇਨ ਨਹੀਂ ਪਾਈ। ਉਹਨਾਂ ਦੇ ਵੀ ਬੰਦੇ ਚੱਕਣ ਨਾ ਸਰ, ਸਾਡੇ ਤੇ ਸਾਰੀ ਕਾਰਵਾਈ ਪਾਉਂਦੇ ਦੇ ਆ, ਉਹਨਾਂ ਦੇ ਵੀ ਬੰਦੇ ਚੱਕਣ। ਸ਼ਰੇਆਮ ਉਹ ਘੁੰਮ ਰਿਹਾ, ਸਾਨੂੰ ਧਮਕੀਆਂ ਲਾ ਰਹੇ ਹੋ। ਸਾਡੇ ਘਰ 'ਚ ਕੁਛ ਵੀ ਹੁੰਦਾ, ਅਸੀਂ ਇਹਨਾਂ ਨੂੰ ਹੀ ਕਹਿਣਾ, ਜਿੰਮੀ ਨੂੰ, ਲਾਡੀ ਨੂੰ, ਹੋਰ ਵੀ ਕਈ ਬੰਦੇ ਆ, ਉਹਨਾਂ ਨੂੰ ਫੜਨਾ ਅਸੀਂ। ਜਿਹੜੇ ਰਾਹੁਲ ਫੈਮਿਲੀ ਆ, ਸਾਡੇ ਘਰ 'ਚ ਕਿਸੇ ਵੀ ਲੇਡੀਜ਼ ਨੂੰ ਕੁਛ ਹੋਏਗਾ, ਅਸੀਂ ਉਹਨਾਂ ਤੇ ਕੰਪਲੇਨ ਪਾਣੀ ਹੈ। ਜੇ ਸਾਡੀ ਨਾ ਸੁਣਵਾਈ ਹੋਈ, ਆਪਾਂ ਧਰਨਾ ਲਾ ਲੈਣਾ ਕੱਲ੍ਹ ਨੂੰ, ਜੇ ਕੱਲ੍ਹ ਤੱਕ ਸਾਨੂੰ ਕੋਈ ਨਾ ਇਹਦਾ ਰਿਜ਼ਲਟ ਮਿਲਿਆ, ਨਾ ਉਹ ਬੰਦੇ 'ਚ ਕੋਈ ਤਾਂ। ਸਰ, ਅਸੀਂ ਕਿਹਨੂੰ ਕਹੀਏ? ਨਾ ਸਾਡੇ ਸਾਡੇ ਘਰ ਵਿੱਚ ਨਾ ਸਾਡੇ ਭੈਣ ਭਰਾ ਹੈ, ਨਾ ਸਾਡੇ ਮਾਂ ਪਿਓ ਹੈ, ਅਸੀਂ ਕਿਹਨੂੰ ਜਾ ਕੇ ਦੱਸੀਏ? ਨਾ ਸਾਡੀ ਕੋਈ ਪ੍ਰਸ਼ਾਸਨ ਸੁਣਵਾਈ ਕਰ ਰਿਹਾ। ਸਾਡਾ ਇਨਸਾਫ ਕਰੋ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਸਰ ਕੂੜੇ ਤੋਂ ਹੋਈ ਸੀ, ਲੇਡੀਜ਼ ਲੇਡੀਜ਼ ਦੀ ਗੱਲ ਹੈ।
ਉਹਨਾਂ ਵੱਲੋਂ ਕਿਹੜੇ ਕਿਹੜੇ ਬੰਦੇ ਆਏ?
ਸਰ, ਉਹਨਾਂ ਨੇ ਪੱਚੀ ਤੀਹ ਬੰਦੇ ਬੁਲਾਏ ਸੀ ਸਾਡੇ ਘਰ ਵਿੱਚ।
ਘਰ ਆਏ?
ਹਾਂਜੀ ਸਰ, ਘਰ ਆਏ ਸਾਡੇ।
ਕੀ ਮੰਗ ਕੀ ਹੈ ਪ੍ਰਸ਼ਾਸਨ?
ਸਰ, ਪ੍ਰਸ਼ਾਸਨ ਤੋਂ ਮੰਗ ਇਹ ਇਨਸਾਫ ਕੀਤਾ ਜਾਵੇ ਸਰ। ਸਰ, ਕੋਈ ਵੀ ਨਹੀਂ ਸੁਣਵਾਈ। ਜਦੋਂ ਕਿਸੇ ਨੂੰ ਵੀਡੀਓ ਦਿਖਾਈਏ, ਉਹ ਕਹਿ ਦਿੰਦੇ ਕੋਈ ਗੱਲ ਨਹੀਂ, ਦੇਖਦੇ ਆ ਦੇਖਦੇ ਆ। ਸਰ, ਉਹਨਾਂ ਦੀ ਸੁਣਵਾਈ ਕਰ ਰਹੇ, ਕੀ ਗੱਲ ਉਹਨਾਂ ਨੇ ਪੈਸਾ ਚੜਾਇਆ ਹੋਇਆ? ਸਾਡੀ ਕੋਈ ਸੁਣਵਾਈ ਨਹੀਂ ਕਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਿਛਲੇ ਦਿਨੀ ਪਠਾਨਕੋਟ ਦੇ ਚਾਰ ਮਰਲਾ ਕੁਆਰਟਰ ਦੇ ਵਿੱਚ ਦੋ ਧਿਰਾਂ 'ਚ ਲੜਾਈ ਹੋਈ ਸੀ, ਜਿਸ ਦੇ ਵਿੱਚ ਨੰਗੀਆਂ ਤਲਵਾਰਾਂ ਸ਼ਰੇਆਮ ਚੱਲਦੀਆਂ ਹੋਈਆਂ ਦਿਖਾਈ ਦਿੱਤੀਆਂ ਤੇ ਉਸ ਨੂੰ ਲੈ ਕੇ ਇੱਕ ਪੱਖ ਤਾਂ ਸਾਹਮਣੇ ਆਇਆ ਸੀ, ਪਰ ਹੁਣ ਦੂਸਰਾ ਪੱਖ ਵੀ ਸਾਹਮਣੇ ਆ ਗਿਆ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਤੇ ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਪਰਿਵਾਰਕ ਸਦੱਸਿਆਂ ਨੇ ਕਿਹਾ ਹੈ ਕਿ ਪੁਲਿਸ ਨੇ ਉਹਨਾਂ ਦੇ ਗਿਆਰਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਹੈ ਤੇ ਉਹਨਾਂ ਵੱਲੋਂ ਅ, ਵੀ ਕੁਝ ਲੋਕ ਜਿਹੜੇ ਨੇ ਉਹ ਘਾਇਲ ਕੀਤੇ ਗਏ ਨੇ, ਜ਼ਖਮੀ ਹੋਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਉਹਨਾਂ ਦੀ ਗੱਲ ਵੀ ਸੁਣੀ ਜਾਵੇ ਤੇ ਉਹਨਾਂ ਨੂੰ ਇਨਸਾਫ ਵੀ ਦਿਵਾਇਆ ਜਾਵੇ।
ਸ਼ਿਵਮ ਦੀ ਵਾਈਫ ਸਰ, ਉਸ ਦਿਨ ਕੂੜੇ ਤੋਂ ਲੜਾਈ ਹੋਈ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਤੱਕ ਕਿ ਉਹ ਮੁੰਡੇ ਸ਼ਰੇਆਮ ਘੁੰਮੇ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲੇਦਾ। ਉਹਨਾਂ ਦੇ ਬੰਦੇ ਬਹੁਤ ਸ਼ਰੇਆਮ ਨੰਗੇ ਤਲਵਾਰਾਂ ਲੈ ਕੇ ਆਏ ਸਰ। ਅਸੀਂ ਉਹਨਾਂ ਨੂੰ ਵੀਡੀਓ ਵੀ ਦਿਖਾਈ, ਬਟ ਉਹ ਨਹੀਂ ਮੰਨ ਰਹੇ, ਬੋਲਦੇ ਇਹ ਵੀਡੀਓ ਨਹੀਂ ਹੈ।
ਅਸੀਂ ਇਹ ਚਾਹੁੰਦੇ ਹਾਂ, ਸੱਟਾਂ ਸਾਰਿਆਂ ਦੇ ਲੱਗਿਆ ਸਰ, ਸਾਡਾ ਵੀ ਇੱਕ ਆਦਮੀ ਹੈ, ਸਾਡੇ ਬੜੇ ਭਈਆ ਸਰ, ਉਹਨਾਂ ਦੀ ਕੰਡੀਸ਼ਨ ਬਹੁਤ ਹੀ ਮਾੜੀ ਹੈ। ਉਹਨਾਂ ਦੇ ਵੀ ਚਾਰ ਬੇਟੀਆਂ ਸਰ, ਸਾਨੂੰ ਇਨਸਾਫ ਨਹੀਂ ਮਿਲੇਦਾ, ਨਾ ਸਾਡੀ ਕੋਈ ਸੁਣਵਾਈ ਹੋਈ ਸੁਣਵਾਈ ਹੋਈ ਦੀ ਆ।
ਸਰ, ਇਹ ਦੋ ਕੁ ਮਹੀਨੇ ਪਹਿਲਾਂ ਕੂੜੇ ਦੀ ਗੱਲ ਹੋਈ ਸੀ ਤੇ ਕੂੜੇ ਤੋਂ ਗੱਲ ਹੋਈ ਸੀ, ਜਨਾਨੀਆਂ ਜਨਾਨੀਆਂ ਦੀ ਗੱਲ ਸੀ ਇਹ, ਠੀਕ ਆ। ਇਹ ਜਿੰਮੀ ਮੁੰਡੇ ਨੇ ਸਾਡੇ ਘਰ ਵਿੱਚ ਆ ਕੇ ਬੰਦੇ ਪਵਾਤੇ, ਠੀਕ ਹੈ। ਮੇਰੇ ਪਾਪਾ ਦੇ ਉਹਨਾਂ ਨੇ ਬਾਂਹ ਤੇ ਸੱਟ ਲਾਈ, ਠੀਕ ਹੈ। ਮੇਰਾ ਬ੍ਰਦਰ ਇੱਕ ਸੀਰੀਅਸ ਆ, ਐਮ ਬਹੁਤ ਜ਼ਿਆਦਾ ਸੀਰੀਅਸ ਆ ਉਹ, ਠੀਕ ਹੈ। ਸ਼ਸ਼ੀ ਦਾ ਨਾਂ ਪਾਇਆ ਉਹਨਾਂ ਨੇ, ਸੋਨੂ ਦਾ ਨਾਂ ਪਾਇਆ, ਠੀਕ ਹੈ। ਮੇਰੀ ਸਿਸਟਰ ਦੇ ਸੱਟ ਲੱਗੀ, ਸ਼ਿਵਮ ਦਾ ਨਾਂ ਪਾਇਆ ਉਹਨਾਂ ਨੇ। ਸਿਸਟਰ ਦਾ ਕਿਉਂ ਨਾਂ ਪਾਇਆ ਸਰ? ਇਨਸਾਫ ਦੀ ਗੱਲ ਹੋਣੀ ਚਾਹੀਦੀ। ਜਦ ਬੰਦਿਆਂ ਬੰਦੇ ਦੀ ਗੱਲ ਆ, ਉਹਨਾਂ ਦਾ ਨਾਮ ਪਾਉਣ ਨਾ। ਨਾ ਸਰ ਸਾਡੀ ਕੋਈ ਸੁਣਵਾਈ ਕਰ ਰਿਹਾ ਕੋਈ, ਪ੍ਰਸ਼ਾਸਨ ਵੀ ਨਹੀਂ ਕੋਈ ਸੁਣਵਾਈ ਕਰ ਰਹੀ। ਸਰ, ਆਪਾਂ ਐਚ ਨੂੰ ਕਿੰਨੀ ਵਾਰੀ ਵੀਡੀਓ ਦਿਖਾਈ, ਉਹਨਾਂ ਨੇ ਕੋਈ ਉਹਨਾਂ ਤੇ ਕੰਪਲੇਨ ਨਹੀਂ ਪਾਈ। ਉਹਨਾਂ ਦੇ ਵੀ ਬੰਦੇ ਚੱਕਣ ਨਾ ਸਰ, ਸਾਡੇ ਤੇ ਸਾਰੀ ਕਾਰਵਾਈ ਪਾਉਂਦੇ ਦੇ ਆ, ਉਹਨਾਂ ਦੇ ਵੀ ਬੰਦੇ ਚੱਕਣ। ਸ਼ਰੇਆਮ ਉਹ ਘੁੰਮ ਰਿਹਾ, ਸਾਨੂੰ ਧਮਕੀਆਂ ਲਾ ਰਹੇ ਹੋ। ਸਾਡੇ ਘਰ 'ਚ ਕੁਛ ਵੀ ਹੁੰਦਾ, ਅਸੀਂ ਇਹਨਾਂ ਨੂੰ ਹੀ ਕਹਿਣਾ, ਜਿੰਮੀ ਨੂੰ, ਲਾਡੀ ਨੂੰ, ਹੋਰ ਵੀ ਕਈ ਬੰਦੇ ਆ, ਉਹਨਾਂ ਨੂੰ ਫੜਨਾ ਅਸੀਂ। ਜਿਹੜੇ ਰਾਹੁਲ ਫੈਮਿਲੀ ਆ, ਸਾਡੇ ਘਰ 'ਚ ਕਿਸੇ ਵੀ ਲੇਡੀਜ਼ ਨੂੰ ਕੁਛ ਹੋਏਗਾ, ਅਸੀਂ ਉਹਨਾਂ ਤੇ ਕੰਪਲੇਨ ਪਾਣੀ ਹੈ। ਜੇ ਸਾਡੀ ਨਾ ਸੁਣਵਾਈ ਹੋਈ, ਆਪਾਂ ਧਰਨਾ ਲਾ ਲੈਣਾ ਕੱਲ੍ਹ ਨੂੰ, ਜੇ ਕੱਲ੍ਹ ਤੱਕ ਸਾਨੂੰ ਕੋਈ ਨਾ ਇਹਦਾ ਰਿਜ਼ਲਟ ਮਿਲਿਆ, ਨਾ ਉਹ ਬੰਦੇ 'ਚ ਕੋਈ ਤਾਂ। ਸਰ, ਅਸੀਂ ਕਿਹਨੂੰ ਕਹੀਏ? ਨਾ ਸਾਡੇ ਸਾਡੇ ਘਰ ਵਿੱਚ ਨਾ ਸਾਡੇ ਭੈਣ ਭਰਾ ਹੈ, ਨਾ ਸਾਡੇ ਮਾਂ ਪਿਓ ਹੈ, ਅਸੀਂ ਕਿਹਨੂੰ ਜਾ ਕੇ ਦੱਸੀਏ? ਨਾ ਸਾਡੀ ਕੋਈ ਪ੍ਰਸ਼ਾਸਨ ਸੁਣਵਾਈ ਕਰ ਰਿਹਾ। ਸਾਡਾ ਇਨਸਾਫ ਕਰੋ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਸਰ ਕੂੜੇ ਤੋਂ ਹੋਈ ਸੀ, ਲੇਡੀਜ਼ ਲੇਡੀਜ਼ ਦੀ ਗੱਲ ਹੈ।
ਉਹਨਾਂ ਵੱਲੋਂ ਕਿਹੜੇ ਕਿਹੜੇ ਬੰਦੇ ਆਏ?
ਸਰ, ਉਹਨਾਂ ਨੇ ਪੱਚੀ ਤੀਹ ਬੰਦੇ ਬੁਲਾਏ ਸੀ ਸਾਡੇ ਘਰ ਵਿੱਚ।
ਘਰ ਆਏ? ਘਰ।
ਹਾਂਜੀ ਸਰ, ਘਰ ਆਏ ਸਾਡੇ।
ਕੀ ਮੰਗ ਕੀ ਹੈ ਪ੍ਰਸ਼ਾਸਨ?
ਸਰ, ਪ੍ਰਸ਼ਾਸਨ ਤੋਂ ਮੰਗ ਇਹ ਇਨਸਾਫ ਕੀਤਾ ਜਾਵੇ ਸਰ। ਸਰ, ਕੋਈ ਵੀ ਨਹੀਂ ਸੁਣਵਾਈ। ਜਦੋਂ ਕਿਸੇ ਨੂੰ ਵੀਡੀਓ ਦਿਖਾਈਏ, ਉਹ ਕਹਿ ਦਿੰਦੇ ਕੋਈ ਗੱਲ ਨਹੀਂ, ਦੇਖਦੇ ਆ ਦੇਖਦੇ ਆ। ਸਰ, ਉਹਨਾਂ ਦੀ ਸੁਣਵਾਈ ਕਰ ਰਹੇ, ਕੀ ਗੱਲ ਉਹਨਾਂ ਨੇ ਪੈਸਾ ਚੜਾਇਆ ਹੋਇਆ? ਸਾਡੀ ਕੋਈ ਸੁਣਵਾਈ ਨਹੀਂ ਕਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਿਛਲੇ ਦਿਨੀ ਪਠਾਨਕੋਟ ਦੇ ਚਾਰ ਮਰਲਾ ਕੁਆਰਟਰ ਦੇ ਵਿੱਚ ਦੋ ਧਿਰਾਂ 'ਚ ਲੜਾਈ ਹੋਈ ਸੀ, ਜਿਸ ਦੇ ਵਿੱਚ ਨੰਗੀਆਂ ਤਲਵਾਰਾਂ ਸ਼ਰੇਆਮ ਚੱਲਦੀਆਂ ਹੋਈਆਂ ਦਿਖਾਈ ਦਿੱਤੀਆਂ ਤੇ ਉਸ ਨੂੰ ਲੈ ਕੇ ਇੱਕ ਪੱਖ ਤਾਂ ਸਾਹਮਣੇ ਆਇਆ ਸੀ, ਪਰ ਹੁਣ ਦੂਸਰਾ ਪੱਖ ਵੀ ਸਾਹਮਣੇ ਆ ਗਿਆ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਤੇ ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਪਰਿਵਾਰਕ ਸਦੱਸਿਆਂ ਨੇ ਕਿਹਾ ਹੈ ਕਿ ਪੁਲਿਸ ਨੇ ਉਹਨਾਂ ਦੇ ਗਿਆਰਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਹੈ ਤੇ ਉਹਨਾਂ ਵੱਲੋਂ ਅ, ਵੀ ਕੁਝ ਲੋਕ ਜਿਹੜੇ ਨੇ ਉਹ ਘਾਇਲ ਕੀਤੇ ਗਏ ਨੇ, ਜ਼ਖਮੀ ਹੋਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਉਹਨਾਂ ਦੀ ਗੱਲ ਵੀ ਸੁਣੀ ਜਾਵੇ ਤੇ ਉਹਨਾਂ ਨੂੰ ਇਨਸਾਫ ਵੀ ਦਿਵਾਇਆ ਜਾਵੇ।
ਸ਼ਿਵਮ ਦੀ ਵਾਈਫ ਸਰ, ਉਸ ਦਿਨ ਕੂੜੇ ਤੋਂ ਲੜਾਈ ਹੋਈ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਤੱਕ ਕਿ ਉਹ ਮੁੰਡੇ ਸ਼ਰੇਆਮ ਘੁੰਮੇ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲੇਦਾ। ਉਹਨਾਂ ਦੇ ਬੰਦੇ ਬਹੁਤ ਸ਼ਰੇਆਮ ਨੰਗੇ ਤਲਵਾਰਾਂ ਲੈ ਕੇ ਆਏ ਸਰ। ਅਸੀਂ ਉਹਨਾਂ ਨੂੰ ਵੀਡੀਓ ਵੀ ਦਿਖਾਈ, ਬਟ ਉਹ ਨਹੀਂ ਮੰਨ ਰਹੇ, ਬੋਲਦੇ ਇਹ ਵੀਡੀਓ ਨਹੀਂ ਹੈ। ਅਸੀਂ ਇਹ ਚਾਹੁੰਦੇ ਹਾਂ, ਸੱਟਾਂ ਸਾਰਿਆਂ ਦੇ ਲੱਗਿਆ ਸਰ, ਸਾਡਾ ਵੀ ਇੱਕ ਆਦਮੀ ਹੈ, ਸਾਡੇ ਬੜੇ ਭਈਆ ਸਰ, ਉਹਨਾਂ ਦੀ ਕੰਡੀਸ਼ਨ ਬਹੁਤ ਹੀ ਮਾੜੀ ਹੈ। ਉਹਨਾਂ ਦੇ ਵੀ ਚਾਰ ਬੇਟੀਆਂ ਸਰ, ਸਾਨੂੰ ਇਨਸਾਫ ਨਹੀਂ ਮਿਲੇਦਾ, ਨਾ ਸਾਡੀ ਕੋਈ ਸੁਣਵਾਈ ਹੋਈ ਸੁਣਵਾਈ ਹੋਈ ਦੀ ਆ।
ਸਰ, ਇਹ ਦੋ ਕੁ ਮਹੀਨੇ ਪਹਿਲਾਂ ਕੂੜੇ ਦੀ ਗੱਲ ਹੋਈ ਸੀ ਤੇ ਕੂੜੇ ਤੋਂ ਗੱਲ ਹੋਈ ਸੀ, ਜਨਾਨੀਆਂ ਜਨਾਨੀਆਂ ਦੀ ਗੱਲ ਸੀ ਇਹ, ਠੀਕ ਆ। ਇਹ ਜਿੰਮੀ ਮੁੰਡੇ ਨੇ ਸਾਡੇ ਘਰ ਵਿੱਚ ਆ ਕੇ ਬੰਦੇ ਪਵਾਤੇ, ਠੀਕ ਹੈ। ਮੇਰੇ ਪਾਪਾ ਦੇ ਉਹਨਾਂ ਨੇ ਬਾਂਹ ਤੇ ਸੱਟ ਲਾਈ, ਠੀਕ ਹੈ। ਮੇਰਾ ਬ੍ਰਦਰ ਇੱਕ ਸੀਰੀਅਸ ਆ, ਐਮ ਬਹੁਤ ਜ਼ਿਆਦਾ ਸੀਰੀਅਸ ਆ ਉਹ, ਠੀਕ ਹੈ। ਸ਼ਸ਼ੀ ਦਾ ਨਾਂ ਪਾਇਆ ਉਹਨਾਂ ਨੇ, ਸੋਨੂ ਦਾ ਨਾਂ ਪਾਇਆ, ਠੀਕ ਹੈ। ਮੇਰੀ ਸਿਸਟਰ ਦੇ ਸੱਟ ਲੱਗੀ, ਸ਼ਿਵਮ ਦਾ ਨਾਂ ਪਾਇਆ ਉਹਨਾਂ ਨੇ। ਸਿਸਟਰ ਦਾ ਕਿਉਂ ਨਾਂ ਪਾਇਆ ਸਰ? ਇਨਸਾਫ ਦੀ ਗੱਲ ਹੋਣੀ ਚਾਹੀਦੀ। ਜਦ ਬੰਦਿਆਂ ਬੰਦੇ ਦੀ ਗੱਲ ਆ, ਉਹਨਾਂ ਦਾ ਨਾਮ ਪਾਉਣ ਨਾ।
ਨਾ ਸਰ ਸਾਡੀ ਕੋਈ ਸੁਣਵਾਈ ਕਰ ਰਿਹਾ ਕੋਈ, ਪ੍ਰਸ਼ਾਸਨ ਵੀ ਨਹੀਂ ਕੋਈ ਸੁਣਵਾਈ ਕਰ ਰਹੀ। ਸਰ ਆਪਾਂ ਐਚ ਆਰ ਨੂੰ ਕਿੰਨੀ ਵਾਰੀ ਵੀਡੀਓ ਦਿਖਾਈ, ਉਹਨਾਂ ਨੇ ਕੋਈ ਉਹਨਾਂ ਤੇ ਕੰਪਲੇਨ ਨਹੀਂ ਪਾਈ। ਉਹਨਾਂ ਦੇ ਵੀ ਬੰਦੇ ਚੱਕਣ ਨਾ ਸਰ, ਸਾਡੇ ਤੇ ਸਾਰੀ ਕਾਰਵਾਈ ਪਾਉਂਦੇ ਦੇ ਆ, ਉਹਨਾਂ ਦੇ ਵੀ ਬੰਦੇ ਚੱਕਣ। ਸ਼ਰੇਆਮ ਉਹ ਘੁੰਮ ਰਿਹਾ, ਸਾਨੂੰ ਧਮਕੀਆਂ ਲਾ ਰਹੇ ਹੋ। ਸਾਡੇ ਘਰ 'ਚ ਕੁਛ ਵੀ ਹੁੰਦਾ, ਅਸੀਂ ਇਹਨਾਂ ਨੂੰ ਹੀ ਕਹਿਣਾ, ਜਿੰਮੀ ਨੂੰ, ਲਾਡੀ ਨੂੰ, ਹੋਰ ਵੀ ਕਈ ਬੰਦੇ ਆ, ਉਹਨਾਂ ਨੂੰ ਫੜਨਾ ਅਸੀਂ। ਜਿਹੜੇ ਰਾਹੁਲ ਫੈਮਿਲੀ ਆ, ਸਾਡੇ ਘਰ 'ਚ ਕਿਸੇ ਵੀ ਲੇਡੀਜ਼ ਨੂੰ ਕੁਛ ਹੋਏਗਾ, ਅਸੀਂ ਉਹਨਾਂ ਤੇ ਕੰਪਲੇਨ ਪਾਣੀ ਹੈ। ਜੇ ਸਾਡੀ ਨਾ ਸੁਣਵਾਈ ਹੋਈ, ਆਪਾਂ ਧਰਨਾ ਲਾ ਲੈਣਾ ਕੱਲ੍ਹ ਨੂੰ, ਜੇ ਕੱਲ੍ਹ ਤੱਕ ਸਾਨੂੰ ਕੋਈ ਨਾ ਇਹਦਾ ਰਿਜ਼ਲਟ ਮਿਲਿਆ, ਨਾ ਉਹ ਬੰਦੇ 'ਚ ਕੋਈ ਤਾਂ। ਸਰ ਅਸੀਂ ਕਿਹਨੂੰ ਕਹੀਏ? ਨਾ ਸਾਡੇ ਸਾਡੇ ਘਰ ਵਿੱਚ ਨਾ ਸਾਡੇ ਭੈਣ ਭਰਾ ਹੈ, ਨਾ ਸਾਡੇ ਮਾਂ ਪਿਓ ਹੈ, ਅਸੀਂ ਕਿਹਨੂੰ ਜਾ ਕੇ ਦੱਸੀਏ? ਨਾ ਸਾਡੀ ਕੋਈ ਪ੍ਰਸ਼ਾਸਨ ਸੁਣਵਾਈ ਕਰ ਰਿਹਾ। ਸਾਡਾ ਇਨਸਾਫ ਕਰੋ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਸਰ ਕੂੜੇ ਤੋਂ ਹੋਈ ਸੀ, ਲੇਡੀਜ਼ ਲੇਡੀਜ਼ ਦੀ ਗੱਲ ਹੈ।
ਉਹਨਾਂ ਵੱਲੋਂ ਕਿਹੜੇ ਕਿਹੜੇ ਬੰਦੇ ਆਏ?
ਸਰ ਉਹਨਾਂ ਨੇ ਪੱਚੀ ਤੀਹ ਬੰਦੇ ਬੁਲਾਏ ਸੀ ਸਾਡੇ ਘਰ ਵਿੱਚ।
ਘਰ ਆਏ? ਘਰ
ਹਾਂਜੀ ਸਰ, ਘਰ ਆਏ ਸਾਡੇ।
ਕੀ ਮੰਗ ਕੀ ਹੈ ਪ੍ਰਸ਼ਾਸਨ?
ਸਰ ਪ੍ਰਸ਼ਾਸਨ ਤੋਂ ਮੰਗ ਇਹ ਇਨਸਾਫ ਕੀਤਾ ਜਾਵੇ ਸਰ। ਸਰ ਕੋਈ ਵੀ ਨਹੀਂ ਸੁਣਵਾਈ, ਜਦੋਂ ਕਿਸੇ ਨੂੰ ਵੀਡੀਓ ਦਿਖਾਈਏ, ਉਹ ਕਹਿ ਦਿੰਦੇ ਕੋਈ ਗੱਲ ਨਹੀਂ, ਦੇਖਦੇ ਆ ਦੇਖਦੇ ਆ। ਸਰ ਉਹਨਾਂ ਦੀ ਸੁਣਵਾਈ ਕਰ ਰਹੇ, ਕੀ ਗੱਲ ਉਹਨਾਂ ਨੇ ਪੈਸਾ ਚੜਾਇਆ ਹੋਇਆ? ਸਾਡੀ ਕੋਈ ਸੁਣਵਾਈ ਨਹੀਂ ਕਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਿਛਲੇ ਦਿਨੀ ਪਠਾਨਕੋਟ ਦੇ ਚਾਰ ਮਰਲਾ ਕੁਆਰਟਰ ਦੇ ਵਿੱਚ ਦੋ ਧਿਰਾਂ 'ਚ ਲੜਾਈ ਹੋਈ ਸੀ, ਜਿਸ ਦੇ ਵਿੱਚ ਨੰਗੀਆਂ ਤਲਵਾਰਾਂ ਸ਼ਰੇਆਮ ਚੱਲਦੀਆਂ ਹੋਈਆਂ ਦਿਖਾਈ ਦਿੱਤੀਆਂ ਤੇ ਉਸ ਨੂੰ ਲੈ ਕੇ ਇੱਕ ਪੱਖ ਤਾਂ ਸਾਹਮਣੇ ਆਇਆ ਸੀ, ਪਰ ਹੁਣ ਦੂਸਰਾ ਪੱਖ ਵੀ ਸਾਹਮਣੇ ਆ ਗਿਆ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਤੇ ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਪਰਿਵਾਰਕ ਸਦੱਸਿਆਂ ਨੇ ਕਿਹਾ ਕਿ ਪੁਲਿਸ ਨੇ ਉਹਨਾਂ ਦੇ ਗਿਆਰਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਹੈ ਤੇ ਉਹਨਾਂ ਵੱਲੋਂ ਅ, ਵੀ ਕੁਝ ਲੋਕ ਜਿਹੜੇ ਨੇ ਉਹ ਘਾਇਲ ਕੀਤੇ ਗਏ ਨੇ, ਜ਼ਖਮੀ ਹੋਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਉਹਨਾਂ ਦੀ ਗੱਲ ਵੀ ਸੁਣੀ ਜਾਵੇ ਤੇ ਉਹਨਾਂ ਨੂੰ ਇਨਸਾਫ ਵੀ ਦਿਵਾਇਆ ਜਾਵੇ।
ਸ਼ਿਵਮ ਦੀ ਵਾਈਫ ਸਰ, ਉਸ ਦਿਨ ਕੂੜੇ ਤੋਂ ਲੜਾਈ ਹੋਈ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਤੱਕ ਕਿ ਉਹ ਮੁੰਡੇ ਸ਼ਰੇਆਮ ਘੁੰਮੇ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲੇਦਾ। ਉਹਨਾਂ ਦੇ ਬੰਦੇ ਬਹੁਤ ਸ਼ਰੇਆਮ ਨੰਗੇ ਤਲਵਾਰਾਂ ਲੈ ਕੇ ਆਏ ਸਰ। ਅਸੀਂ ਉਹਨਾਂ ਨੂੰ ਵੀਡੀਓ ਵੀ ਦਿਖਾਈ, ਬਟ ਉਹ ਨਹੀਂ ਮੰਨ ਰਹੇ, ਬੋਲਦੇ ਇਹ ਵੀਡੀਓ ਨਹੀਂ ਹੈ। ਅਸੀਂ ਇਹ ਚਾਹੁੰਦੇ ਹਾਂ, ਸੱਟਾਂ ਸਾਰਿਆਂ ਦੇ ਲੱਗਿਆ ਸਰ, ਸਾਡਾ ਵੀ ਇੱਕ ਆਦਮੀ ਹੈ, ਸਾਡੇ ਬੜੇ ਭਈਆ ਸਰ, ਉਹਨਾਂ ਦੀ ਕੰਡੀਸ਼ਨ ਬਹੁਤ ਹੀ ਮਾੜੀ ਹੈ। ਉਹਨਾਂ ਦੇ ਵੀ ਚਾਰ ਬੇਟੀਆਂ ਸਰ। ਸਾਨੂੰ ਇਨਸਾਫ ਨਹੀਂ ਮਿਲੇਦਾ, ਨਾ ਸਾਡੀ ਕੋਈ ਸੁਣਵਾਈ ਸੁਣਵਾਈ ਹੋਈ ਦੀ ਹੈ।
ਸਰ ਇਹ ਦੋ ਕੁ ਮਹੀਨੇ ਪਹਿਲਾਂ ਕੂੜੇ ਦੀ ਗੱਲ ਹੋਈ ਸੀ ਤੇ ਕੂੜੇ ਤੋਂ ਗੱਲ ਹੋਈ ਸੀ, ਜਨਾਨੀਆਂ ਜਨਾਨੀਆਂ ਦੀ ਗੱਲ ਸੀ ਇਹ, ਠੀਕ ਆ। ਇਹ ਜਿੰਮੀ ਮੁੰਡੇ ਨੇ ਸਾਡੇ ਘਰ ਵਿੱਚ ਆ ਕੇ ਬੰਦੇ ਪਵਾਤੇ, ਠੀਕ ਹੈ। ਮੇਰੇ ਪਾਪਾ ਦੇ ਉਹਨਾਂ ਨੇ ਬਾਂਹ ਤੇ ਸੱਟ ਲਾਈ, ਠੀਕ ਹੈ। ਮੇਰਾ ਬ੍ਰਦਰ ਇੱਕ ਸੀਰੀਅਸ ਆ, ਐਮ ਬਹੁਤ ਜ਼ਿਆਦਾ ਸੀਰੀਅਸ ਆ ਉਹ, ਠੀਕ ਹੈ। ਸ਼ਸ਼ੀ ਦਾ ਨਾਂ ਪਾਇਆ ਉਹਨਾਂ ਨੇ, ਸੋਨੂ ਦਾ ਨਾਂ ਪਾਇਆ, ਠੀਕ ਹੈ। ਮੇਰੀ ਸਿਸਟਰ ਦੇ ਸੱਟ ਲੱਗੀ, ਸ਼ਿਵਮ ਦਾ ਨਾਂ ਪਾਇਆ ਉਹਨਾਂ ਨੇ। ਸਿਸਟਰ ਦਾ ਕਿਉਂ ਨਾਂ ਪਾਇਆ ਸਰ? ਇਨਸਾਫ ਦੀ ਗੱਲ ਹੋਣੀ ਚਾਹੀਦੀ, ਜਦ ਬੰਦਿਆਂ ਬੰਦੇ ਦੀ ਗੱਲ ਆ, ਉਹਨਾਂ ਦਾ ਨਾਮ ਪਾਉਣ ਨਾ। ਨਾ ਸਰ ਸਾਡੀ ਕੋਈ ਸੁਣਵਾਈ ਕਰ ਰਿਹਾ ਕੋਈ, ਪ੍ਰਸ਼ਾਸਨ ਵੀ ਨਹੀਂ ਕੋਈ ਸੁਣਵਾਈ ਕਰ ਰਹੀ। ਸਰ ਆਪਾਂ ਐਚ ਆਰ ਨੂੰ ਕਿੰਨੀ ਵਾਰੀ ਵੀਡੀਓ ਦਿਖਾਈ, ਉਹਨਾਂ ਨੇ ਕੋਈ ਉਹਨਾਂ ਤੇ ਕੰਪਲੇਨ ਨਹੀਂ ਪਾਈ। ਉਹਨਾਂ ਦੇ ਵੀ ਬੰਦੇ ਚੱਕਣ ਨਾ ਸਰ, ਸਾਡੇ ਤੇ ਸਾਰੀ ਕਾਰਵਾਈ ਪਾਉਂਦੇ ਦੇ ਆ, ਉਹਨਾਂ ਦੇ ਵੀ ਬੰਦੇ ਚੱਕਣ। ਸ਼ਰੇਆਮ ਉਹ ਘੁੰਮ ਰਿਹਾ, ਸਾਨੂੰ ਧਮਕੀਆਂ ਲਾ ਰਹੇ ਹੋ। ਸਾਡੇ ਘਰ 'ਚ ਕੁਛ ਵੀ ਹੁੰਦਾ, ਅਸੀਂ ਇਹਨਾਂ ਨੂੰ ਹੀ ਕਹਿਣਾ, ਜਿੰਮੀ ਨੂੰ, ਲਾਡੀ ਨੂੰ, ਹੋਰ ਵੀ ਕਈ ਬੰਦੇ ਆ, ਉਹਨਾਂ ਨੂੰ ਫੜਨਾ ਅਸੀਂ। ਜਿਹੜੇ ਰਾਹੁਲ ਫੈਮਿਲੀ ਆ, ਸਾਡੇ ਘਰ 'ਚ ਕਿਸੇ ਵੀ ਲੇਡੀਜ਼ ਨੂੰ ਕੁਛ ਹੋਏਗਾ, ਅਸੀਂ ਉਹਨਾਂ ਤੇ ਕੰਪਲੇਨ ਪਾਣੀ ਹੈ। ਜੇ ਸਾਡੀ ਨਾ ਸੁਣਵਾਈ ਹੋਈ, ਆਪਾਂ ਧਰਨਾ ਲਾ ਲੈਣਾ ਕੱਲ੍ਹ ਨੂੰ, ਜੇ ਕੱਲ੍ਹ ਤੱਕ ਸਾਨੂੰ ਕੋਈ ਨਾ ਇਹਦਾ ਰਿਜ਼ਲਟ ਮਿਲਿਆ, ਨਾ ਉਹ ਬੰਦੇ 'ਚ ਕੋਈ ਤਾਂ।
ਸਰ, ਅਸੀਂ ਕਿਹਨੂੰ ਕਹੀਏ? ਨਾ ਸਾਡੇ ਸਾਡੇ ਘਰ ਵਿੱਚ ਨਾ ਸਾਡੇ ਭੈਣ ਭਰਾ ਹੈ, ਨਾ ਸਾਡੇ ਮਾਂ ਪਿਓ ਹੈ। ਅਸੀਂ ਕਿਹਨੂੰ ਜਾ ਕੇ ਦੱਸੀਏ? ਨਾ ਸਾਡੀ ਕੋਈ ਪ੍ਰਸ਼ਾਸਨ ਸੁਣਵਾਈ ਕਰ ਰਿਹਾ। ਸਾਡਾ ਇਨਸਾਫ ਕਰੋ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਸਰ ਕੂੜੇ ਤੋਂ ਹੋਈ ਸੀ, ਲੇਡੀਜ਼ ਲੇਡੀਜ਼ ਦੀ ਗੱਲ ਹੈ।
ਉਹਨਾਂ ਵੱਲੋਂ ਕਿਹੜੇ ਕਿਹੜੇ ਬੰਦੇ ਆਏ?
ਸਰ, ਉਹਨਾਂ ਨੇ ਪੱਚੀ ਤੀਹ ਬੰਦੇ ਬੁਲਾਏ ਸੀ ਸਾਡੇ ਘਰ ਵਿੱਚ।
ਘਰ ਆਏ? ਘਰ।
ਹਾਂਜੀ ਸਰ, ਘਰ ਆਏ ਸਾਡੇ।
ਕੀ ਮੰਗ ਕੀ ਹੈ ਪ੍ਰਸ਼ਾਸਨ?
ਸਰ, ਪ੍ਰਸ਼ਾਸਨ ਤੋਂ ਮੰਗ ਇਹ ਇਨਸਾਫ ਕੀਤਾ ਜਾਵੇ ਸਰ। ਸਰ, ਕੋਈ ਵੀ ਨਹੀਂ ਸੁਣਵਾਈ। ਜਦੋਂ ਕਿਸੇ ਨੂੰ ਵੀਡੀਓ ਦਿਖਾਈਏ, ਉਹ ਕਹਿ ਦਿੰਦੇ ਕੋਈ ਗੱਲ ਨਹੀਂ, ਦੇਖਦੇ ਆ ਦੇਖਦੇ ਆ। ਸਰ, ਉਹਨਾਂ ਦੀ ਸੁਣਵਾਈ ਕਰ ਰਹੇ, ਕੀ ਗੱਲ, ਉਹਨਾਂ ਨੇ ਪੈਸਾ ਚੜਾਇਆ ਹੋਇਆ? ਸਾਡੀ ਕੋਈ ਸੁਣਵਾਈ ਨਹੀਂ ਕਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਿਛਲੇ ਦਿਨੀ ਪਠਾਨਕੋਟ ਦੇ ਚਾਰ ਮਰਲਾ ਕੁਆਰਟਰ ਦੇ ਵਿੱਚ ਦੋ ਧਿਰਾਂ 'ਚ ਲੜਾਈ ਹੋਈ ਸੀ, ਜਿਸ ਦੇ ਵਿੱਚ ਨੰਗੀਆਂ ਤਲਵਾਰਾਂ ਸ਼ਰੇਆਮ ਚੱਲਦੀਆਂ ਹੋਈਆਂ ਦਿਖਾਈ ਦਿੱਤੀਆਂ ਤੇ ਉਸ ਨੂੰ ਲੈ ਕੇ ਇੱਕ ਪੱਖ ਤਾਂ ਸਾਹਮਣੇ ਆਇਆ ਸੀ, ਪਰ ਹੁਣ ਦੂਸਰਾ ਪੱਖ ਵੀ ਸਾਹਮਣੇ ਆ ਗਿਆ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਤੇ ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਪਰਿਵਾਰਕ ਸਦੱਸਿਆਂ ਨੇ ਕਿਹਾ ਹੈ ਕਿ ਪੁਲਿਸ ਨੇ ਉਹਨਾਂ ਦੇ ਗਿਆਰਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਹੈ ਤੇ ਉਹਨਾਂ ਵੱਲੋਂ ਅ, ਵੀ ਕੁਝ ਲੋਕ ਜਿਹੜੇ ਨੇ ਉਹ ਘਾਇਲ ਕੀਤੇ ਗਏ ਨੇ, ਜ਼ਖਮੀ ਹੋਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਉਹਨਾਂ ਦੀ ਗੱਲ ਵੀ ਸੁਣੀ ਜਾਵੇ ਤੇ ਉਹਨਾਂ ਨੂੰ ਇਨਸਾਫ ਵੀ ਦਿਵਾਇਆ ਜਾਵੇ।
ਸ਼ਿਵਮ ਦੀ ਵਾਈਫ ਸਰ, ਉਸ ਦਿਨ ਕੂੜੇ ਤੋਂ ਲੜਾਈ ਹੋਈ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਤੱਕ ਕਿ ਉਹ ਮੁੰਡੇ ਸ਼ਰੇਆਮ ਘੁੰਮੇ ਦੇ, ਸਾਨੂੰ ਕੋਈ ਇਨਸਾਫ ਨਹੀਂ ਮਿਲੇਦਾ। ਉਹਨਾਂ ਦੇ ਬੰਦੇ ਬਹੁਤ ਸ਼ਰੇਆਮ ਨੰਗੇ ਤਲਵਾਰਾਂ ਲੈ ਕੇ ਆਏ ਸਰ। ਅਸੀਂ ਉਹਨਾਂ ਨੂੰ ਵੀਡੀਓ ਵੀ ਦਿਖਾਈ, ਬਟ ਉਹ ਨਹੀਂ ਮੰਨ ਰਹੇ, ਬੋਲਦੇ ਇਹ ਵੀਡੀਓ ਨਹੀਂ ਹੈ। ਅਸੀਂ ਇਹ ਚਾਹੁੰਦੇ ਹਾਂ, ਸੱਟਾਂ ਸਾਰਿਆਂ ਦੇ ਲੱਗਿਆ ਸਰ, ਸਾਡਾ ਵੀ ਇੱਕ ਆਦਮੀ ਹੈ, ਸਾਡੇ ਬੜੇ ਭਈਆ ਸਰ, ਉਹਨਾਂ ਦੀ ਕੰਡੀਸ਼ਨ ਬਹੁਤ ਹੀ ਮਾੜੀ ਹੈ। ਉਹਨਾਂ ਦੇ ਵੀ ਚਾਰ ਬੇਟੀਆਂ ਸਰ। ਸਾਨੂੰ ਇਨਸਾਫ ਨਹੀਂ ਮਿਲੇਦਾ, ਨਾ ਸਾਡੀ ਕੋਈ ਸੁਣਵਾਈ ਸੁਣਵਾਈ ਹੋਈ ਦੀ ਹੈ।
ਸਰ, ਇਹ ਦੋ ਕੁ ਮਹੀਨੇ ਪਹਿਲਾਂ ਕੂੜੇ ਦੀ ਗੱਲ ਹੋਈ ਸੀ ਤੇ ਕੂੜੇ ਤੋਂ ਗੱਲ ਹੋਈ ਸੀ, ਜਨਾਨੀਆਂ ਜਨਾਨੀਆਂ ਦੀ ਗੱਲ ਸੀ ਇਹ, ਠੀਕ ਆ। ਇਹ ਜਿੰਮੀ ਮੁੰਡੇ ਨੇ ਸਾਡੇ ਘਰ ਵਿੱਚ ਆ ਕੇ ਬੰਦੇ ਪਵਾਤੇ, ਠੀਕ ਹੈ। ਮੇਰੇ ਪਾਪਾ ਦੇ ਉਹਨਾਂ ਨੇ ਬਾਂਹ ਤੇ ਸੱਟ ਲਾਈ, ਠੀਕ ਹੈ। ਮੇਰਾ ਬ੍ਰਦਰ ਇੱਕ ਸੀਰੀਅਸ ਆ, ਐਮ ਬਹੁਤ ਜ਼ਿਆਦਾ ਸੀਰੀਅਸ ਆ ਉਹ, ਠੀਕ ਹੈ। ਸ਼ਸ਼ੀ ਦਾ ਨਾਂ ਪਾਇਆ ਉਹਨਾਂ ਨੇ, ਸੋਨੂ ਦਾ ਨਾਂ ਪਾਇਆ, ਠੀਕ ਹੈ। ਮੇਰੀ ਸਿਸਟਰ ਤੇ ਸੱਟ ਲੱਗੀ, ਸ਼ਿਵਮ ਦਾ ਨਾਂ ਪਾਇਆ ਉਹਨਾਂ ਨੇ। ਸਿਸਟਰ ਦਾ ਕਿਉਂ ਨਾਂ ਪਾਇਆ ਸਰ? ਇਨਸਾਫ ਦੀ ਗੱਲ ਹੋਣੀ ਚਾਹੀਦੀ। ਜਦ ਬੰਦਿਆਂ ਬੰਦੇ ਦੀ ਗੱਲ ਆ, ਉਹਨਾਂ ਦਾ ਨਾਮ ਪਾਉਣ ਨਾ। ਨਾ ਸਰ ਸਾਡੀ ਕੋਈ ਸੁਣਵਾਈ ਕਰ ਰਿਹਾ ਕੋਈ, ਪ੍ਰਸ਼ਾਸਨ ਵੀ ਨਹੀਂ ਕੋਈ ਸੁਣਵਾਈ ਕਰ ਰਹੀ। ਸਰ, ਆਪਾਂ ਐਚ ਆਰ ਨੂੰ ਕਿੰਨੀ ਵਾਰੀ ਵੀਡੀਓ ਦਿਖਾਈ, ਉਹਨਾਂ ਨੇ ਕੋਈ ਉਹਨਾਂ ਤੇ ਕੰਪਲੇਨ ਨਹੀਂ ਪਾਈ। ਉਹਨਾਂ ਦੇ ਵੀ ਬੰਦੇ ਚੱਕਣ ਨਾ ਸਰ, ਸਾਡੇ ਤੇ ਸਾਰੀ ਕਾਰਵਾਈ ਪਾਉਂਦੇ ਦੇ ਆ, ਉਹਨਾਂ ਦੇ ਵੀ ਬੰਦੇ ਚੱਕਣ। ਸ਼ਰੇਆਮ ਉਹ ਘੁੰਮ ਰਿਹਾ, ਸਾਨੂੰ ਧਮਕੀਆਂ ਲਾ ਰਹੇ ਹੋ। ਸਾਡੇ ਘਰ 'ਚ ਕੁਛ ਵੀ ਹੁੰਦਾ, ਅਸੀਂ ਇਹਨਾਂ ਨੂੰ ਹੀ ਕਹਿਣਾ, ਜਿੰਮੀ ਨੂੰ, ਲਾਡੀ ਨੂੰ, ਹੋਰ ਵੀ ਕਈ ਬੰਦੇ ਆ, ਉਹਨਾਂ ਨੂੰ ਫੜਨਾ ਅਸੀਂ। ਜਿਹੜੇ ਰਾਹੁਲ ਫੈਮਿਲੀ ਆ, ਸਾਡੇ ਘਰ 'ਚ ਕਿਸੇ ਵੀ ਲੇਡੀਜ਼ ਨੂੰ ਕੁਛ ਹੋਏਗਾ, ਅਸੀਂ ਉਹਨਾਂ ਤੇ ਕੰਪਲੇਨ ਪਾਣੀ ਹੈ। ਜੇ ਸਾਡੀ ਨਾ ਸੁਣਵਾਈ ਹੋਈ, ਆਪਾਂ ਧਰਨਾ ਲਾ ਲੈਣਾ ਕੱਲ੍ਹ ਨੂੰ, ਜੇ ਕੱਲ੍ਹ ਤੱਕ ਸਾਨੂੰ ਕੋਈ ਨਾ ਇਹਦਾ ਰਿਜ਼ਲਟ ਮਿਲਿਆ, ਨਾ ਉਹ ਬੰਦੇ 'ਚ ਕੋਈ ਤਾਂ। ਸਰ, ਅਸੀਂ ਕਿਹਨੂੰ ਕਹੀਏ? ਨਾ ਸਾਡੇ ਸਾਡੇ ਘਰ ਵਿੱਚ ਨਾ ਸਾਡੇ ਭੈਣ ਭਰਾ ਹੈ, ਨਾ ਸਾਡੇ ਮਾਂ ਪਿਓ ਹੈ। ਅਸੀਂ ਕਿਹਨੂੰ ਜਾ ਕੇ ਦੱਸੀਏ? ਨਾ ਸਾਡੀ ਕੋਈ ਪ੍ਰਸ਼ਾਸਨ ਸੁਣਵਾਈ ਕਰ ਰਿਹਾ। ਸਾਡਾ ਇਨਸਾਫ ਕਰੋ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਸਰ ਕੂੜੇ ਤੋਂ ਹੋਈ ਸੀ, ਲੇਡੀਜ਼ ਲੇਡੀਜ਼ ਦੀ ਗੱਲ ਹੈ।
ਉਹਨਾਂ ਵੱਲੋਂ ਕਿਹੜੇ ਕਿਹੜੇ ਬੰਦੇ ਆਏ?
ਸਰ, ਉਹਨਾਂ ਨੇ ਪੱਚੀ ਤੀਹ ਬੰਦੇ ਬੁਲਾਏ ਸੀ ਸਾਡੇ ਘਰ ਵਿੱਚ।
ਘਰ ਆਏ? ਘਰ।
ਹਾਂਜੀ ਸਰ, ਘਰ ਆਏ ਸਾਡੇ।
ਕੀ ਮੰਗ ਕੀ ਹੈ ਪ੍ਰਸ਼ਾਸਨ?
ਸਰ, ਪ੍ਰਸ਼ਾਸਨ ਤੋਂ ਮੰਗ ਇਹ ਇਨਸਾਫ ਕੀਤਾ ਜਾਵੇ ਸਰ। ਸਰ, ਕੋਈ ਵੀ ਨਹੀਂ ਸੁਣਵਾਈ। ਜਦੋਂ ਕਿਸੇ ਨੂੰ ਵੀਡੀਓ ਦਿਖਾਈਏ, ਉਹ ਕਹਿ ਦਿੰਦੇ ਕੋਈ ਗੱਲ ਨਹੀਂ, ਦੇਖਦੇ ਆ ਦੇਖਦੇ ਆ। ਸਰ, ਉਹਨਾਂ ਦੀ ਸੁਣਵਾਈ ਕਰ ਰਹੇ, ਕੀ ਗੱਲ ਉਹਨਾਂ ਨੇ ਪੈਸਾ ਚੜਾਇਆ ਹੋਇਆ? ਸਾਡੀ ਕੋਈ ਸੁਣਵਾਈ ਨਹੀਂ ਕਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਿਛਲੇ ਦਿਨੀ ਪਠਾਨਕੋਟ ਦੇ ਚਾਰ ਮਰਲਾ ਕੁਆਰਟਰ ਦੇ ਵਿੱਚ ਦੋ ਧਿਰਾਂ 'ਚ ਲੜਾਈ ਹੋਈ ਸੀ, ਜਿਸ ਦੇ ਵਿੱਚ ਨੰਗੀਆਂ ਤਲਵਾਰਾਂ ਸ਼ਰੇਆਮ ਚੱਲਦੀਆਂ ਹੋਈਆਂ ਦਿਖਾਈ ਦਿੱਤੀਆਂ ਤੇ ਉਸ ਨੂੰ ਲੈ ਕੇ ਇੱਕ ਪੱਖ ਤਾਂ ਸਾਹਮਣੇ ਆਇਆ ਸੀ, ਪਰ ਹੁਣ ਦੂਸਰਾ ਪੱਖ ਵੀ ਸਾਹਮਣੇ ਆ ਗਿਆ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਤੇ ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਪਰਿਵਾਰਕ ਸਦੱਸਿਆਂ ਨੇ ਕਿਹਾ ਹੈ ਕਿ ਪੁਲਿਸ ਨੇ ਉਹਨਾਂ ਦੇ ਗਿਆਰਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਹੈ ਤੇ ਉਹਨਾਂ ਵੱਲੋਂ ਅ, ਵੀ ਕੁਝ ਲੋਕ ਜਿਹੜੇ ਨੇ ਉਹ ਘਾਇਲ ਕੀਤੇ ਗਏ ਨੇ, ਜ਼ਖਮੀ ਹੋਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਉਹਨਾਂ ਦੀ ਗੱਲ ਵੀ ਸੁਣੀ ਜਾਵੇ ਤੇ ਉਹਨਾਂ ਨੂੰ ਇਨਸਾਫ ਵੀ ਦਿਵਾਇਆ ਜਾਵੇ।
ਸ਼ਿਵਮ ਦੀ ਵਾਈਫ ਸਰ, ਉਸ ਦਿਨ ਕੂੜੇ ਤੋਂ ਲੜਾਈ ਹੋਈ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਤੱਕ ਕਿ ਉਹ ਮੁੰਡੇ ਸ਼ਰੇਆਮ ਘੁੰਮੇ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲੇਦਾ। ਉਹਨਾਂ ਦੇ ਬੰਦੇ ਬਹੁਤ ਸ਼ਰੇਆਮ ਨੰਗੇ ਤਲਵਾਰਾਂ ਲੈ ਕੇ ਆਏ ਸਰ। ਅਸੀਂ ਉਹਨਾਂ ਨੂੰ ਵੀਡੀਓ ਵੀ ਦਿਖਾਈ, ਬਟ ਉਹ ਨਹੀਂ ਮੰਨ ਰਹੇ, ਬੋਲਦੇ ਇਹ ਵੀਡੀਓ ਨਹੀਂ ਹੈ। ਅਸੀਂ ਇਹ ਚਾਹੁੰਦੇ ਹਾਂ ਸੱਟਾਂ ਸਾਰਿਆਂ ਦੇ ਲੱਗਿਆ ਸਰ, ਸਾਡਾ ਵੀ ਇੱਕ ਆਦਮੀ ਹੈ, ਸਾਡੇ ਬੜੇ ਭਈਆ ਸਰ, ਉਹਨਾਂ ਦੀ ਕੰਡੀਸ਼ਨ ਬਹੁਤ ਹੀ ਮਾੜੀ ਹੈ। ਉਹਨਾਂ ਦੇ ਵੀ ਚਾਰ ਬੇਟੀਆਂ ਸਰ। ਸਾਨੂੰ ਇਨਸਾਫ ਨਹੀਂ ਮਿਲੇਦਾ, ਨਾ ਸਾਡੀ ਕੋਈ ਸੁਣਵਾਈ ਸੁਣਵਾਈ ਹੋਈ ਦੀ ਹੈ।
ਸਰ, ਇਹ ਦੋ ਕੁ ਮਹੀਨੇ ਪਹਿਲਾਂ ਕੂੜੇ ਦੀ ਗੱਲ ਹੋਈ ਸੀ ਤੇ ਕੂੜੇ ਤੋਂ ਗੱਲ ਹੋਈ ਸੀ, ਜਨਾਨੀਆਂ ਜਨਾਨੀਆਂ ਦੀ ਗੱਲ ਸੀ ਇਹ, ਠੀਕ ਆ। ਇਹ ਜਿੰਮੀ ਮੁੰਡੇ ਨੇ ਸਾਡੇ ਘਰ ਵਿੱਚ ਆ ਕੇ ਬੰਦੇ ਪਵਾਤੇ, ਠੀਕ ਹੈ। ਮੇਰੇ ਪਾਪਾ ਦੇ ਉਹਨਾਂ ਨੇ ਬਾਂਹ ਤੇ ਸੱਟ ਲਾਈ, ਠੀਕ ਹੈ। ਮੇਰਾ ਬ੍ਰਦਰ ਇੱਕ ਸੀਰੀਅਸ ਆ, ਐਮ ਬਹੁਤ ਜ਼ਿਆਦਾ ਸੀਰੀਅਸ ਆ ਉਹ, ਠੀਕ ਹੈ। ਸ਼ਸ਼ੀ ਦਾ ਨਾਂ ਪਾਇਆ ਉਹਨਾਂ ਨੇ, ਸੋਨੂ ਦਾ ਨਾਂ ਪਾਇਆ, ਠੀਕ ਹੈ। ਮੇਰੀ ਸਿਸਟਰ ਦੇ ਸੱਟ ਲੱਗੀ, ਸ਼ਿਵਮ ਦਾ ਨਾਂ ਪਾਇਆ ਉਹਨਾਂ ਨੇ। ਸਿਸਟਰ ਦਾ ਕਿਉਂ ਨਾਂ ਪਾਇਆ ਸਰ? ਇਨਸਾਫ ਦੀ ਗੱਲ ਹੋਣੀ ਚਾਹੀਦੀ। ਜਦ ਬੰਦਿਆਂ ਬੰਦੇ ਦੀ ਗੱਲ ਆ, ਉਹਨਾਂ ਦਾ ਨਾਮ ਪਾਉਣ ਨਾ। ਨਾ ਸਰ, ਸਾਡੀ ਕੋਈ ਸੁਣਵਾਈ ਕਰ ਰਿਹਾ ਕੋਈ, ਪ੍ਰਸ਼ਾਸਨ ਵੀ ਨਹੀਂ ਕੋਈ ਸੁਣਵਾਈ ਕਰ ਰਹੀ ਸਰ। ਆਪਾਂ ਐਚ ਆਰ ਨੂੰ ਕਿੰਨੀ ਵਾਰੀ ਵੀਡੀਓ ਦਿਖਾਈ, ਉਹਨਾਂ ਨੇ ਕੋਈ ਉਹਨਾਂ ਤੇ ਕੰਪਲੇਨ ਨਹੀਂ ਪਾਈ। ਉਹਨਾਂ ਦੇ ਵੀ ਬੰਦੇ ਚੱਕਣ ਨਾ ਸਰ, ਸਾਡੇ ਤੇ ਸਾਰੀ ਕਾਰਵਾਈ ਪਾਉਂਦੇ ਦੇ ਆ, ਉਹਨਾਂ ਦੇ ਵੀ ਬੰਦੇ ਚੱਕਣ। ਸ਼ਰੇਆਮ ਉਹ ਘੁੰਮ ਰਿਹਾ, ਸਾਨੂੰ ਧਮਕੀਆਂ ਲਾ ਰਹੇ ਹੋ। ਸਾਡੇ ਘਰ 'ਚ ਕੁਛ ਵੀ ਹੁੰਦਾ, ਅਸੀਂ ਇਹਨਾਂ ਨੂੰ ਹੀ ਕਹਿਣਾ, ਜਿੰਮੀ ਨੂੰ, ਲਾਡੀ ਨੂੰ, ਹੋਰ ਵੀ ਕਈ ਬੰਦੇ ਆ, ਉਹਨਾਂ ਨੂੰ ਫੜਨਾ ਅਸੀਂ। ਜਿਹੜੇ ਰਾਹੁਲ ਫੈਮਿਲੀ ਆ, ਸਾਡੇ ਘਰ 'ਚ ਕਿਸੇ ਵੀ ਲੇਡੀਜ਼ ਨੂੰ ਕੁਛ ਹੋਏਗਾ, ਅਸੀਂ ਉਹਨਾਂ ਤੇ ਕੰਪਲੇਨ ਪਾਣੀ ਆ। ਜੇ ਸਾਡੀ ਨਾ ਸੁਣਵਾਈ ਹੋਈ, ਆਪਾਂ ਧਰਨਾ ਲਾ ਲੈਣਾ ਕੱਲ੍ਹ ਨੂੰ, ਜੇ ਕੱਲ੍ਹ ਤੱਕ ਸਾਨੂੰ ਕੋਈ ਨਾ ਇਹਦਾ ਰਿਜ਼ਲਟ ਮਿਲਿਆ, ਨਾ ਉਹ ਬੰਦੇ 'ਚ ਕੋਈ ਤਾਂ। ਸਰ, ਅਸੀਂ ਕਿਹਨੂੰ ਕਹੀਏ? ਨਾ ਸਾਡੇ ਸਾਡੇ ਘਰ ਵਿੱਚ ਨਾ ਸਾਡੇ ਭੈਣ ਭਰਾ ਹੈ, ਨਾ ਸਾਡੇ ਮਾਂ ਪਿਓ ਹੈ। ਅਸੀਂ ਕਿਹਨੂੰ ਜਾ ਕੇ ਦੱਸੀਏ? ਨਾ ਸਾਡੀ ਕੋਈ ਪ੍ਰਸ਼ਾਸਨ ਸੁਣਵਾਈ ਕਰ ਰਿਹਾ। ਸਾਡਾ ਇਨਸਾਫ ਕਰੋ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਸਰ ਕੂੜੇ ਤੋਂ ਹੋਈ ਸੀ, ਲੇਡੀਜ਼ ਲੇਡੀਜ਼ ਦੀ ਗੱਲ ਹੈ।
ਉਹਨਾਂ ਵੱਲੋਂ ਕਿਹੜੇ ਕਿਹੜੇ ਬੰਦੇ ਆਏ?
ਸਰ, ਉਹਨਾਂ ਨੇ ਪੱਚੀ ਤੀਹ ਬੰਦੇ ਬੁਲਾਏ ਸੀ ਸਾਡੇ ਘਰ ਵਿੱਚ।
ਘਰ ਆਏ? ਘਰ।
ਹਾਂਜੀ ਸਰ, ਘਰ ਆਏ ਸਾਡੇ।
ਕੀ ਮੰਗ ਕੀ ਹੈ ਪ੍ਰਸ਼ਾਸਨ?
ਸਰ, ਪ੍ਰਸ਼ਾਸਨ ਤੋਂ ਮੰਗ ਇਹ ਇਨਸਾਫ ਕੀਤਾ ਜਾਵੇ ਸਰ। ਸਰ, ਕੋਈ ਵੀ ਨਹੀਂ ਸੁਣਵਾਈ। ਜਦੋਂ ਕਿਸੇ ਨੂੰ ਵੀਡੀਓ ਦਿਖਾਈਏ, ਉਹ ਕਹਿ ਦਿੰਦੇ ਕੋਈ ਗੱਲ ਨਹੀਂ, ਦੇਖਦੇ ਆ ਦੇਖਦੇ ਆ। ਸਰ, ਉਹਨਾਂ ਦੀ ਸੁਣਵਾਈ ਕਰ ਰਹੇ, ਕੀ ਗੱਲ ਉਹਨਾਂ ਨੇ ਪੈਸਾ ਚੜਾਇਆ ਹੋਇਆ?
ਸਾਡੀ ਕੋਈ ਸੁਣਵਾਈ ਨਹੀਂ ਕਰ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਿਛਲੇ ਦਿਨੀ ਪਠਾਨਕੋਟ ਦੇ ਚਾਰ ਮਰਲਾ ਕੁਆਰਟਰ ਦੇ ਵਿੱਚ ਦੋ ਧਿਰਾਂ 'ਚ ਲੜਾਈ ਹੋਈ ਸੀ, ਜਿਸ ਦੇ ਵਿੱਚ ਨੰਗੀਆਂ ਤਲਵਾਰਾਂ ਸ਼ਰੇਆਮ ਚੱਲਦੀਆਂ ਹੋਈਆਂ ਦਿਖਾਈ ਦਿੱਤੀਆਂ ਤੇ ਉਸ ਨੂੰ ਲੈ ਕੇ ਇੱਕ ਪੱਖ ਤਾਂ ਸਾਹਮਣੇ ਆਇਆ ਸੀ, ਪਰ ਹੁਣ ਦੂਸਰਾ ਪੱਖ ਵੀ ਸਾਹਮਣੇ ਆ ਗਿਆ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਤੇ ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਪਰਿਵਾਰਕ ਸਦੱਸਿਆਂ ਨੇ ਕਿਹਾ ਹੈ ਕਿ ਪੁਲਿਸ ਨੇ ਉਹਨਾਂ ਦੇ ਗਿਆਰਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਹੈ ਤੇ ਉਹਨਾਂ ਵੱਲੋਂ ਅ, ਵੀ ਕੁਝ ਲੋਕ ਜਿਹੜੇ ਨੇ ਉਹ ਘਾਇਲ ਕੀਤੇ ਗਏ ਨੇ, ਜ਼ਖਮੀ ਹੋਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ। ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਉਹਨਾਂ ਦੀ ਗੱਲ ਵੀ ਸੁਣੀ ਜਾਵੇ ਤੇ ਉਹਨਾਂ ਨੂੰ ਇਨਸਾਫ ਵੀ ਦਿਵਾਇਆ ਜਾਵੇ।
ਸ਼ਿਵਮ ਦੀ ਵਾਈਫ ਸਰ, ਉਸ ਦਿਨ ਕੂੜੇ ਤੋਂ ਲੜਾਈ ਹੋਈ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਤੱਕ ਕਿ ਉਹ ਮੁੰਡੇ ਸ਼ਰੇਆਮ ਘੁੰਮੇ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲੇਦਾ। ਉਹਨਾਂ ਦੇ ਬੰਦੇ ਬਹੁਤ ਸ਼ਰੇਆਮ ਨੰਗੇ ਤਲਵਾਰਾਂ ਲੈ ਕੇ ਆਏ ਸਰ। ਅਸੀਂ ਉਹਨਾਂ ਨੂੰ ਵੀਡੀਓ ਵੀ ਦਿਖਾਈ, ਬਟ ਉਹ ਨਹੀਂ ਮੰਨ ਰਹੇ, ਬੋਲਦੇ ਇਹ ਵੀਡੀਓ ਨਹੀਂ ਹੈ। ਅਸੀਂ ਇਹ ਚਾਹੁੰਦੇ ਹਾਂ ਸੱਟਾਂ ਸਾਰਿਆਂ ਦੇ ਲੱਗਿਆ ਸਰ, ਸਾਡਾ ਵੀ ਇੱਕ ਆਦਮੀ ਹੈ, ਸਾਡੇ ਬੜੇ ਭਈਆ ਸਰ, ਉਹਨਾਂ ਦੀ ਕੰਡੀਸ਼ਨ ਬਹੁਤ ਹੀ ਮਾੜੀ ਹੈ। ਉਹਨਾਂ ਦੇ ਵੀ ਚਾਰ ਬੇਟੀਆਂ ਸਰ। ਸਾਨੂੰ ਇਨਸਾਫ ਨਹੀਂ ਮਿਲੇਦਾ, ਨਾ ਸਾਡੀ ਕੋਈ ਸੁਣਵਾਈ ਸੁਣਵਾਈ ਹੋਈ ਦੀ ਹੈ।
ਸਰ, ਇਹ ਦੋ ਕੁ ਮਹੀਨੇ ਪਹਿਲਾਂ ਕੂੜੇ ਦੀ ਗੱਲ ਹੋਈ ਸੀ ਤੇ ਕੂੜੇ ਤੋਂ ਗੱਲ ਹੋਈ ਸੀ, ਜਨਾਨੀਆਂ ਜਨਾਨੀਆਂ ਦੀ ਗੱਲ ਸੀ ਇਹ, ਠੀਕ ਆ। ਇਹ ਜਿੰਮੀ ਮੁੰਡੇ ਨੇ ਸਾਡੇ ਘਰ ਵਿੱਚ ਆ ਕੇ ਬੰਦੇ ਪਵਾਤੇ, ਠੀਕ ਹੈ। ਮੇਰੇ ਪਾਪਾ ਦੇ ਉਹਨਾਂ ਨੇ ਬਾਂਹ ਤੇ ਸੱਟ ਲਾਈ, ਠੀਕ ਆ। ਮੇਰਾ ਬ੍ਰਦਰ ਇੱਕ ਸੀਰੀਅਸ ਆ, ਐਮ ਬਹੁਤ ਜ਼ਿਆਦਾ ਸੀਰੀਅਸ ਆ ਉਹ, ਠੀਕ ਹੈ। ਸ਼ਸ਼ੀ ਦਾ ਨਾਂ ਪਾਇਆ ਉਹਨਾਂ ਨੇ, ਸੋਨੂ ਦਾ ਨਾਂ ਪਾਇਆ, ਠੀਕ ਹੈ। ਮੇਰੀ ਸਿਸਟਰ ਦੇ ਸੱਟ ਲੱਗੀ, ਸ਼ਿਵਮ ਦਾ ਨਾਂ ਪਾਇਆ ਉਹਨਾਂ ਨੇ। ਸਿਸਟਰ ਦਾ ਕਿਉਂ ਨਾਂ ਪਾਇਆ ਸਰ? ਇਨਸਾਫ ਦੀ ਗੱਲ ਹੋਣੀ ਚਾਹੀਦੀ। ਜਦ ਬੰਦਿਆਂ ਬੰਦੇ ਦੀ ਗੱਲ ਆ, ਉਹਨਾਂ ਦਾ ਨਾਮ ਪਾਉਣ ਨਾ। ਨਾ ਸਰ, ਸਾਡੀ ਕੋਈ ਸੁਣਵਾਈ ਕਰ ਰਿਹਾ ਕੋਈ, ਪ੍ਰਸ਼ਾਸਨ ਵੀ ਨਹੀਂ ਕੋਈ ਸੁਣਵਾਈ ਕਰ ਰਹੀ ਸਰ। ਆਪਾਂ ਐਚ ਆਰ ਨੂੰ ਕਿੰਨੀ ਵਾਰੀ ਵੀਡੀਓ ਦਿਖਾਈ, ਉਹਨਾਂ ਨੇ ਕੋਈ ਉਹਨਾਂ ਤੇ ਕੰਪਲੇਨ ਨਹੀਂ ਪਾਈ। ਉਹਨਾਂ ਦੇ ਵੀ ਬੰਦੇ ਚੱਕਣ ਨਾ ਸਰ, ਸਾਡੇ ਤੇ ਸਾਰੀ ਕਾਰਵਾਈ ਪਾਉਂਦੇ ਦੇ ਆ, ਉਹਨਾਂ ਦੇ ਵੀ ਬੰਦੇ ਚੱਕਣ। ਸ਼ਰੇਆਮ ਉਹ ਘੁੰਮ ਰਿਹਾ, ਸਾਨੂੰ ਧਮਕੀਆਂ ਲਾ ਰਹੇ ਹੋ। ਸਾਡੇ ਘਰ 'ਚ ਕੁਛ ਵੀ ਹੁੰਦਾ, ਅਸੀਂ ਇਹਨਾਂ ਨੂੰ ਹੀ ਕਹਿਣਾ, ਜਿੰਮੀ ਨੂੰ, ਲਾਡੀ ਨੂੰ, ਹੋਰ ਵੀ ਕਈ ਬੰਦੇ ਆ, ਉਹਨਾਂ ਨੂੰ ਫੜਨਾ ਅਸੀਂ। ਜਿਹੜੇ ਰਾਹੁਲ ਫੈਮਿਲੀ ਆ, ਸਾਡੇ ਘਰ 'ਚ ਕਿਸੇ ਵੀ ਲੇਡੀਜ਼ ਨੂੰ ਕੁਛ ਹੋਏਗਾ, ਅਸੀਂ ਉਹਨਾਂ ਤੇ ਕੰਪਲੇਨ ਪਾਣੀ ਆ। ਜੇ ਸਾਡੀ ਨਾ ਸੁਣਵਾਈ ਹੋਈ, ਆਪਾਂ ਧਰਨਾ ਲਾ ਲੈਣਾ ਕੱਲ੍ਹ ਨੂੰ, ਜੇ ਕੱਲ੍ਹ ਤੱਕ ਸਾਨੂੰ ਕੋਈ ਨਾ ਇਹਦਾ ਰਿਜ਼ਲਟ ਮਿਲਿਆ, ਨਾ ਉਹ ਬੰਦੇ 'ਚ ਕੋਈ ਤਾਂ। ਸਰ, ਅਸੀਂ ਕਿਹਨੂੰ ਕਹੀਏ? ਨਾ ਸਾਡੇ ਸਾਡੇ ਘਰ ਵਿੱਚ ਨਾ ਸਾਡੇ ਭੈਣ ਭਰਾ ਹੈ, ਨਾ ਸਾਡੇ ਮਾਂ ਪਿਓ ਹੈ, ਅਸੀਂ ਕਿਹਨੂੰ ਜਾ ਕੇ ਦੱਸੀਏ? ਨਾ ਸਾਡੀ ਕੋਈ ਪ੍ਰਸ਼ਾਸਨ ਸੁਣਵਾਈ ਕਰ ਰਿਹਾ। ਸਾਡਾ ਇਨਸਾਫ ਕਰੋ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਸਰ ਕੂੜੇ ਤੋਂ ਹੋਈ ਸੀ, ਲੇਡੀਜ਼ ਲੇਡੀਜ਼ ਦੀ ਗੱਲ ਹੈ।
ਉਹਨਾਂ ਵੱਲੋਂ ਕਿਹੜੇ ਕਿਹੜੇ ਬੰਦੇ ਆਏ?
ਸਰ, ਉਹਨਾਂ ਨੇ ਪੱਚੀ ਤੀਹ ਬੰਦੇ ਬੁਲਾਏ ਸੀ ਸਾਡੇ ਘਰ ਵਿੱਚ।
ਘਰ ਆਏ? ਘਰ।
ਹਾਂਜੀ ਸਰ, ਘਰ ਆਏ ਸਾਡੇ।
ਕੀ ਮੰਗ ਕੀ ਹੈ ਪ੍ਰਸ਼ਾਸਨ?
ਸਰ, ਪ੍ਰਸ਼ਾਸਨ ਤੋਂ ਮੰਗ ਇਹ ਇਨਸਾਫ ਕੀਤਾ ਜਾਵੇ ਸਰ। ਸਰ, ਕੋਈ ਵੀ ਨਹੀਂ ਸੁਣਵਾਈ। ਜਦੋਂ ਕਿਸੇ ਨੂੰ ਵੀਡੀਓ ਦਿਖਾਈਏ, ਉਹ ਕਹਿ ਦਿੰਦੇ ਕੋਈ ਗੱਲ ਨਹੀਂ, ਦੇਖਦੇ ਆ ਦੇਖਦੇ ਆ। ਸਰ, ਉਹਨਾਂ ਦੀ ਸੁਣਵਾਈ ਕਰ ਰਹੇ, ਕੀ ਗੱਲ ਉਹਨਾਂ ਨੇ ਪੈਸਾ ਚੜਾਇਆ ਹੋਇਆ? ਸਾਡੀ ਕੋਈ ਸੁਣਵਾਈ ਨਹੀਂ ਕਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਿਛਲੇ ਦਿਨੀ ਪਠਾਨਕੋਟ ਦੇ ਚਾਰ ਮਰਲਾ ਕੁਆਰਟਰ ਦੇ ਵਿੱਚ ਦੋ ਧਿਰਾਂ 'ਚ ਲੜਾਈ ਹੋਈ ਸੀ, ਜਿਸ ਦੇ ਵਿੱਚ ਨੰਗੀਆਂ ਤਲਵਾਰਾਂ ਸ਼ਰੇਆਮ ਚੱਲਦੀਆਂ ਹੋਈਆਂ ਦਿਖਾਈ ਦਿੱਤੀਆਂ ਤੇ ਉਸ ਨੂੰ ਲੈ ਕੇ ਇੱਕ ਪੱਖ ਤਾਂ ਸਾਹਮਣੇ ਆਇਆ ਸੀ, ਪਰ ਹੁਣ ਦੂਸਰਾ ਪੱਖ ਵੀ ਸਾਹਮਣੇ ਆ ਗਿਆ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਤੇ ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਪਰਿਵਾਰਕ ਸਦੱਸਿਆਂ ਨੇ ਕਿਹਾ ਹੈ ਕਿ ਪੁਲਿਸ ਨੇ ਉਹਨਾਂ ਦੇ ਗਿਆਰਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਹੈ ਤੇ ਉਹਨਾਂ ਵੱਲੋਂ ਅ, ਵੀ ਕੁਝ ਲੋਕ ਜਿਹੜੇ ਨੇ ਉਹ ਘਾਇਲ ਕੀਤੇ ਗਏ ਨੇ, ਜ਼ਖਮੀ ਹੋਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ। ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਉਹਨਾਂ ਦੀ ਗੱਲ ਵੀ ਸੁਣੀ ਜਾਵੇ ਤੇ ਉਹਨਾਂ ਨੂੰ ਇਨਸਾਫ ਵੀ ਦਿਵਾਇਆ ਜਾਵੇ।
ਸ਼ਿਵਮ ਦੀ ਵਾਈਫ ਸਰ, ਉਸ ਦਿਨ ਕੂੜੇ ਤੋਂ ਲੜਾਈ ਹੋਈ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਤੱਕ ਕਿ ਉਹ ਮੁੰਡੇ ਸ਼ਰੇਆਮ ਘੁੰਮੇ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲੇਦਾ। ਉਹਨਾਂ ਦੇ ਬੰਦੇ ਬਹੁਤ ਸ਼ਰੇਆਮ ਨੰਗੇ ਤਲਵਾਰਾਂ ਲੈ ਕੇ ਆਏ ਸਰ। ਅਸੀਂ ਉਹਨਾਂ ਨੂੰ ਵੀਡੀਓ ਵੀ ਦਿਖਾਈ, ਬਟ ਉਹ ਨਹੀਂ ਮੰਨ ਰਹੇ, ਬੋਲਦੇ ਇਹ ਵੀਡੀਓ ਨਹੀਂ ਹੈ। ਅਸੀਂ ਇਹ ਚਾਹੁੰਦੇ ਹਾਂ ਸੱਟਾਂ ਸਾਰਿਆਂ ਦੇ ਲੱਗਿਆ ਸਰ। ਸਾਡਾ ਵੀ ਇੱਕ ਆਦਮੀ ਹੈ, ਸਾਡੇ ਬੜੇ ਭਈਆ ਸਰ, ਉਹਨਾਂ ਦੀ ਕੰਡੀਸ਼ਨ ਬਹੁਤ ਹੀ ਮਾੜੀ ਹੈ। ਉਹਨਾਂ ਦੇ ਵੀ ਚਾਰ ਬੇਟੀਆਂ ਸਰ। ਸਾਨੂੰ ਇਨਸਾਫ ਨਹੀਂ ਮਿਲੇਦਾ, ਨਾ ਸਾਡੀ ਕੋਈ ਸੁਣਵਾਈ ਸੁਣਵਾਈ ਹੋਈ ਦੀ ਹੈ।
ਸਰ, ਇਹ ਦੋ ਕੁ ਮਹੀਨੇ ਪਹਿਲਾਂ ਕੂੜੇ ਦੀ ਗੱਲ ਹੋਈ ਸੀ ਤੇ ਕੂੜੇ ਤੋਂ ਗੱਲ ਹੋਈ ਸੀ, ਜਨਾਨੀਆਂ ਜਨਾਨੀਆਂ ਦੀ ਗੱਲ ਸੀ ਇਹ, ਠੀਕ ਆ। ਇਹ ਜਿੰਮੀ ਮੁੰਡੇ ਨੇ ਸਾਡੇ ਘਰ ਵਿੱਚ ਆ ਕੇ ਬੰਦੇ ਪਵਾਤੇ, ਠੀਕ ਹੈ। ਮੇਰੇ ਪਾਪਾ ਦੇ ਉਹਨਾਂ ਨੇ ਬਾਂਹ ਤੇ ਸੱਟ ਲਾਈ, ਠੀਕ ਹੈ। ਮੇਰਾ ਬ੍ਰਦਰ ਇੱਕ ਸੀਰੀਅਸ ਆ, ਐਮ ਬਹੁਤ ਜ਼ਿਆਦਾ ਸੀਰੀਅਸ ਆ ਉਹ, ਠੀਕ ਹੈ। ਸ਼ਸ਼ੀ ਦਾ ਨਾਂ ਪਾਇਆ ਉਹਨਾਂ ਨੇ, ਸੋਨੂ ਦਾ ਨਾਂ ਪਾਇਆ, ਠੀਕ ਹੈ। ਮੇਰੀ ਸਿਸਟਰ ਦੇ ਸੱਟ ਲੱਗੀ, ਸ਼ਿਵਮ ਦਾ ਨਾਂ ਪਾਇਆ ਉਹਨਾਂ ਨੇ। ਸਿਸਟਰ ਦਾ ਕਿਉਂ ਨਾਂ ਪਾਇਆ ਸਰ? ਇਨਸਾਫ ਦੀ ਗੱਲ ਹੋਣੀ ਚਾਹੀਦੀ। ਜਦ ਬੰਦਿਆਂ ਬੰਦੇ ਦੀ ਗੱਲ ਆ, ਉਹਨਾਂ ਦਾ ਨਾਮ ਪਾਉਣ ਨਾ। ਨਾ ਸਰ ਸਾਡੀ ਕੋਈ ਸੁਣਵਾਈ ਕਰ ਰਿਹਾ ਕੋਈ, ਪ੍ਰਸ਼ਾਸਨ ਵੀ ਨਹੀਂ ਕੋਈ ਸੁਣਵਾਈ ਕਰ ਰਹੀ। ਸਰ, ਆਪਾਂ ਐਚ ਆਰ ਨੂੰ ਕਿੰਨੀ ਵਾਰੀ ਵੀਡੀਓ ਦਿਖਾਈ, ਉਹਨਾਂ ਨੇ ਕੋਈ ਉਹਨਾਂ ਤੇ ਕੰਪਲੇਨ ਨਹੀਂ ਪਾਈ। ਉਹਨਾਂ ਦੇ ਵੀ ਬੰਦੇ ਚੱਕਣ ਨਾ ਸਰ, ਸਾਡੇ ਤੇ ਸਾਰੀ ਕਾਰਵਾਈ ਪਾਉਂਦੇ ਦੇ ਆ, ਉਹਨਾਂ ਦੇ ਵੀ ਬੰਦੇ ਚੱਕਣ। ਸ਼ਰੇਆਮ ਉਹ ਘੁੰਮ ਰਿਹਾ, ਸਾਨੂੰ ਧਮਕੀਆਂ ਲਾ ਰਹੇ ਹੋ। ਸਾਡੇ ਘਰ 'ਚ ਕੁਛ ਵੀ ਹੁੰਦਾ, ਅਸੀਂ ਇਹਨਾਂ ਨੂੰ ਹੀ ਕਹਿਣਾ, ਜਿੰਮੀ ਨੂੰ, ਲਾਡੀ ਨੂੰ, ਹੋਰ ਵੀ ਕਈ ਬੰਦੇ ਆ, ਉਹਨਾਂ ਨੂੰ ਫੜਨਾ ਅਸੀਂ। ਜਿਹੜੇ ਰਾਹੁਲ ਫੈਮਿਲੀ ਆ, ਸਾਡੇ ਘਰ 'ਚ ਕਿਸੇ ਵੀ ਲੇਡੀਜ਼ ਨੂੰ ਕੁਛ ਹੋਏਗਾ, ਅਸੀਂ ਉਹਨਾਂ ਤੇ ਕੰਪਲੇਨ ਪਾਣੀ ਹੈ। ਜੇ ਸਾਡੀ ਨਾ ਸੁਣਵਾਈ ਹੋਈ, ਆਪਾਂ ਧਰਨਾ ਲਾ ਲੈਣਾ ਕੱਲ੍ਹ ਨੂੰ, ਜੇ ਕੱਲ੍ਹ ਤੱਕ ਸਾਨੂੰ ਕੋਈ ਨਾ ਇਹਦਾ ਰਿਜ਼ਲਟ ਮਿਲਿਆ, ਨਾ ਉਹ ਬੰਦੇ 'ਚ ਕੋਈ ਤਾਂ। ਸਰ, ਅਸੀਂ ਕਿਹਨੂੰ ਕਹੀਏ? ਨਾ ਸਾਡੇ ਸਾਡੇ ਘਰ ਵਿੱਚ ਨਾ ਸਾਡੇ ਭੈਣ ਭਰਾ ਹੈ, ਨਾ ਸਾਡੇ ਮਾਂ ਪਿਓ ਹੈ। ਅਸੀਂ ਕਿਹਨੂੰ ਜਾ ਕੇ ਦੱਸੀਏ? ਨਾ ਸਾਡੀ ਕੋਈ ਪ੍ਰਸ਼ਾਸਨ ਸੁਣਵਾਈ ਕਰ ਰਿਹਾ। ਸਾਡਾ ਇਨਸਾਫ ਕਰੋ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਸਰ ਕੂੜੇ ਤੋਂ ਹੋਈ ਸੀ, ਲੇਡੀਜ਼ ਲੇਡੀਜ਼ ਦੀ ਗੱਲ ਹੈ।
ਉਹਨਾਂ ਵੱਲੋਂ ਕਿਹੜੇ ਕਿਹੜੇ ਬੰਦੇ ਆਏ?
ਸਰ, ਉਹਨਾਂ ਨੇ ਪੱਚੀ ਤੀਹ ਬੰਦੇ ਬੁਲਾਏ ਸੀ ਸਾਡੇ ਘਰ ਵਿੱਚ।
ਘਰ ਆਏ?
ਹਾਂਜੀ ਸਰ, ਘਰ ਆਏ ਸਾਡੇ।
ਕੀ ਮੰਗ ਕੀ ਹੈ ਪ੍ਰਸ਼ਾਸਨ?
ਸਰ, ਪ੍ਰਸ਼ਾਸਨ ਤੋਂ ਮੰਗ ਇਹ ਇਨਸਾਫ ਕੀਤਾ ਜਾਵੇ ਸਰ। ਸਰ, ਕੋਈ ਵੀ ਨਹੀਂ ਸੁਣਵਾਈ। ਜਦੋਂ ਕਿਸੇ ਨੂੰ ਵੀਡੀਓ ਦਿਖਾਈਏ, ਉਹ ਕਹਿ ਦਿੰਦੇ ਕੋਈ ਗੱਲ ਨਹੀਂ, ਦੇਖਦੇ ਆ ਦੇਖਦੇ ਆ। ਸਰ, ਉਹਨਾਂ ਦੀ ਸੁਣਵਾਈ ਕਰ ਰਹੇ, ਕੀ ਗੱਲ, ਉਹਨਾਂ ਨੇ ਪੈਸਾ ਚੜਾਇਆ ਹੋਇਆ? ਸਾਡੀ ਕੋਈ ਸੁਣਵਾਈ ਨਹੀਂ ਕਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਿਛਲੇ ਦਿਨੀ ਪਠਾਨਕੋਟ ਦੇ ਚਾਰ ਮਰਲਾ ਕੁਆਰਟਰ ਦੇ ਵਿੱਚ ਦੋ ਧਿਰਾਂ 'ਚ ਲੜਾਈ ਹੋਈ ਸੀ, ਜਿਸ ਦੇ ਵਿੱਚ ਨੰਗੀਆਂ ਤਲਵਾਰਾਂ ਸ਼ਰੇਆਮ ਚੱਲਦੀਆਂ ਹੋਈਆਂ ਦਿਖਾਈ ਦਿੱਤੀਆਂ ਤੇ ਉਸ ਨੂੰ ਲੈ ਕੇ ਇੱਕ ਪੱਖ ਤਾਂ